ਪਹਿਲਾਂ ਜਿੰਨੀਆਂ ਵੀ ਪੈਨਸ਼ਨਾਂ ਨੇ, ਉਹ 20 ਤਾਰੀਖ ਤੋਂ ਪਹਿਲਾਂ ਪਹਿਲਾਂ ਜਾਰੀ ਕਰ ਦਿੱਤੀਆਂ ਜਾਂਦੀਆਂ ਸਨ, ਜਿਸ ਦੇ ਵਿੱਚ ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ ਅਤੇ ਅੰਗਹੀਣ ਬੇਸਹਾਰਾ ਲੋਕਾਂ ਨੂੰ ਮਿਲਣ ਵਾਲੀ ਪੈਨਸ਼ਨ। ਪਰ ਇਸ ਵਾਰ ਸਰਕਾਰ ਨੇ ਅਪ੍ਰੈਲ ਮਹੀਨੇ ਦੀਆਂ ਜਿਹੜੀਆਂ ਪੈਨਸ਼ਨਾਂ ਜਾਰੀ ਕਰਨੀਆਂ ਨੇ, ਉਸ ਦੀ ਜਿਹੜੀ ਤਾਰੀਖ ਆ, ਉਸ ਦੇ ਵਿੱਚ ਵੱਡੇ ਬਦਲਾਵ ਕੀਤੇ ਨੇ। ਕਿੰਨੀ ਤਰੀਕ ਨੂੰ ਹੁਣ ਤੁਹਾਡੇ ਖਾਤੇ ਦੇ ਵਿੱਚ ਪੈਨਸ਼ਨ ਆਏਗੀ ਅਤੇ ਕਿਹੜੇ ਅਜਿਹੇ ਬਦਲਾਵ ਕੀਤੇ ਨੇ ਜਿਸ ਦੇ ਕਰਕੇ ਸਰਕਾਰ ਨੂੰ ਜਿਹੜੀ ਤਾਰੀਖ ਆ, ਉਸ ਦੇ ਵਿੱਚ ਬਦਲਾਵ ਕਰਨੇ ਪਏ ਨੇ ਅਤੇ ਪੈਨਸ਼ਨ ਦੀ ਜਿਹੜੀ ਰਕਮ ਹੈ, ਉਸ ਦੇ ਵਿੱਚ ਵੀ ਜੋ ਬਦਲਾਵ ਕੀਤੇ ਗਏ ਨੇ, ਕਿਹੜੇ ਅਜਿਹੇ ਬਦਲਾਵ ਨੇ ਅਤੇ ਨਾਲ ਹੀ ਗੱਲ ਕਰਾਂਗੇ ਪੈਨਸ਼ਨ ਨੂੰ ਲਗਾਉਣ ਲਈ ਜਿਹੜੀ ਉਮਰ ਹੈ, ਉਸ ਦੇ ਵਿੱਚ ਕਿਹੜੇ ਨਿਯਮ ਬਦਲਾਵ ਕੀਤੇ ਗਏ ਨੇ। ਤਾਂ ਗੱਲ ਕਰਦੇ ਹਾਂ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਪੈਨਸ਼ਨ ਬਾਰੇ। ਪਰ ਉਸ ਤੋਂ ਪਹਿਲਾਂ ਇੱਕ ਨਵੀਂ ਅਪਡੇਟ ਜਾਰੀ ਹੋ ਚੁੱਕੀ ਹੈ। ਪੀਐਮ ਕਿਸਾਨ ਸੰਮਾਨ ਨਿਧੀ ਯੋਜਨਾ ਵਾਲੇ ਜਿੰਨੇ ਵੀ ਕਿਸਾਨ ਨੇ, ਜਿਹੜੇ ਪੀਐਮ ਕਿਸਾਨ ਸੰਮਾਨ ਨਿਧੀ ਯੋਜਨਾ ਤੋਂ ਰਾਸ਼ੀ ਲੈ ਰਹੇ ਆ, ਜੇਕਰ ਤੁਹਾਡੀ 1, 2 ਜਾਂ 5 ਤੋਂ ਜ਼ਿਆਦਾ, ਹੋ ਸਕਦਾ 10 ਤੋਂ ਵੀ ਜ਼ਿਆਦਾ ਜੇਕਰ ਤੁਹਾਡੀਆਂ ਕਿਸ਼ਤਾਂ ਤੁਹਾਡੇ ਖਾਤੇ ਦੇ ਵਿੱਚ ਨਹੀਂ ਆਈਆਂ, ਤਾਂ ਕਿਹੜੇ ਅਜਿਹੇ ਨਿਯਮ ਨਵੇਂ ਲਾਗੂ ਕੀਤੇ ਗਏ ਨੇ ਜਿਸ ਦੇ ਨਾਲ ਬਹੁਤ ਆਸਾਨੀ ਨਾਲ ਜਿੰਨੀਆਂ ਵੀ ਰੁਕੀਆਂ ਹੋਈਆਂ ਤੁਹਾਡੀਆਂ ਕਿਸ਼ਤਾਂ ਨੇ, ਤੁਹਾਡੇ ਖਾਤੇ ਦੇ ਵਿੱਚ ਆ ਜਾਣਗੀਆਂ। ਤਾਂ ਉਹਨਾਂ ਲਈ ਜਿਹੜੇ ਨਵੇਂ ਨਿਯਮ ਲਾਗੂ ਹੋਏ ਨੇ, ਉਹਨਾਂ ਵਿੱਚ ਜਿਸ ਤਰ੍ਹਾਂ ਕਿ ਆਪਾਂ ਨੂੰ ਪਹਿਲਾਂ ਤਿੰਨ ਸਟੇਟਸ ਦੇਖਣ ਨੂੰ ਮਿਲਦੇ ਆ ਪੀਐਮ ਕਿਸਾਨ ਸੰਮਾਨ ਨਿਧੀ ਯੋਜਨਾ ਦੇ ਪੋਰਟਲ ਦੇ ਉੱਤੇ, ਜਿਸ ਵਿੱਚ ਆਧਾਰ ਕਾਰਡ ਦੀ ਜਿਹੜੀ ਬੈਂਕ ਸੀਡਿੰਗ ਆ, ਉਹ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਜਿਹੜੀ ਲੈਂਡ ਸੀਡਿੰਗ ਆ, ਉਹ ਓਕੇ ਹੋਣੀ ਚਾਹੀਦੀ ਹੈ ਅਤੇ ਉਸ ਦੇ ਨਾਲ ਹੀ ਜਿਹੜੀ ਤੁਹਾਡੀ eKYC ਆ, ਉਹ ਓਕੇ ਹੋਣੀ ਚਾਹੀਦੀ ਹੈ। ਪਰ ਬਹੁਤ ਸਾਰੇ ਕਿਸਾਨਾਂ ਦੀ ਆਧਾਰ ਕਾਰਡ ਸੀਡਿੰਗ ਵੀ ਓਕੇ ਹੈ, ਲੈਂਡ ਸੀਡਿੰਗ ਵੀ ਓਕੇ ਹੈ ਅਤੇ eKYC status ਵੀ ਓਕੇ ਹੈ, ਪਰ ਫਿਰ ਵੀ ਉਹਨਾਂ ਦੀ ਜਿਹੜੀ ਪੀਐਮ ਕਿਸਾਨ ਸੰਮਾਨ ਨਿਧੀ ਯੋਜਨਾ ਦੀ ਰਾਸ਼ੀ ਉਹਨਾਂ ਦੇ ਖਾਤੇ ਦੇ ਵਿੱਚ ਨਹੀਂ ਆ ਰਹੀ। ਤਾਂ ਅਜਿਹੇ ਕਿਸਾਨਾਂ ਨੂੰ ਕੀ ਕਰਨਾ ਹੋਏਗਾ? ਆਪਣਾ ਇੱਕ ਨਵਾਂ ਖਾਤਾ ਖੁਲਾਉਣਾ ਹੋਏਗਾ ਇੰਡੀਅਨ ਪੋਸਟ ਬੈਂਕ ਆਫਿਸ ਦੇ ਵਿੱਚ ਅਤੇ ਆਪਣੇ ਆਧਾਰ ਕਾਰਡ ਨੂੰ ਉਸ ਖਾਤੇ ਦੇ ਨਾਲ ਲਿੰਕ ਕਰਨਾ ਹੋਏਗਾ। ਜਦੋਂ ਹੀ ਤੁਸੀਂ ਆਪਣਾ ਇੰਡੀਅਨ ਪੋਸਟ ਬੈਂਕ ਦੇ ਵਿੱਚ ਅਕਾਊਂਟ ਖੁਲਵਾ ਲੈਂਦੇ ਹੋ ਅਤੇ ਆਪਣੇ ਆਧਾਰ ਕਾਰਡ ਨੂੰ ਲਿੰਕ ਕਰਵਾ ਲੈਂਦੇ ਹੋ, ਤਾਂ ਜਦੋਂ ਹੀ ਪੀਐਮ ਕਿਸਾਨ ਸੰਮਾਨ ਨਿਧੀ ਯੋਜਨਾ ਦੀ ਅਗਲੀ ਕਿਸ਼ਤ ਜਾਰੀ ਕੀਤੀ ਜਾਏਗੀ, ਤੁਹਾਡੀ ਜਿਹੜੀ ਰਾਸ਼ੀ ਹੈ ਤੁਹਾਡੇ ਖਾਤੇ ਦੇ ਵਿੱਚ ਆ ਜਾਏਗੀ। ਤਾਂ ਜਿੰਨੀਆਂ ਵੀ ਰੁਕੀਆਂ ਹੋਈਆਂ ਕਿਸ਼ਤਾਂ ਨੇ, ਸਾਰੀਆਂ ਦੀਆਂ ਸਾਰੀਆਂ ਤੁਹਾਡੇ ਖਾਤੇ ਦੇ ਵਿੱਚ ਆ ਜਾਣਗੀਆਂ। ਚਾਹੇ ਤੁਹਾਡੀ ਇੱਕ ਕਿਸ਼ਤ ਰੁਕੀ ਹੈ, ਪੰਜ ਰੁਕੀਆਂ, 10 ਰੁਕੀਆਂ, 12 ਰੁਕੀਆਂ ਜਾਂ 14 ਕਿਸ਼ਤਾਂ, ਜਿੰਨੀਆਂ ਵੀ ਰੁਕੀਆਂ ਹੋਈਆਂ ਕਿਸ਼ਤਾਂ ਨੇ, ਉਹ ਇੱਕੋ ਦਮ ਹੀ ਤੁਹਾਡੇ ਖਾਤੇ ਦੇ ਵਿੱਚ ਆਉਣ ਵਾਲੀ ਕਿਸ਼ਤ ਦੇ ਨਾਲ ਹੀ ਜਾਰੀ ਕਰ ਦਿੱਤੀਆਂ ਜਾਣਗੀਆਂ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਕਿ ਅਪ੍ਰੈਲ ਮਹੀਨੇ ਦੀ ਪੈਨਸ਼ਨ ਦੇ ਵਿੱਚ ਅਜਿਹੇ ਕਿਹੜੇ ਬਦਲਾਵ ਕੀਤੇ ਗਏ ਨੇ ਜਿਨ੍ਹਾਂ ਕਰਕੇ ਜਿਹੜੀ ਅਪ੍ਰੈਲ ਮਹੀਨੇ ਦੀ ਪੈਨਸ਼ਨ ਆ, ਲੇਟ ਹੋ ਰਹੀ ਹੈ। ਤਾਂ ਸਰਕਾਰ ਨੇ ਜਿਹੜੇ ਵੀ ਫਰਜ਼ੀ ਲੋਕ ਪੈਨਸ਼ਨ ਲੈ ਰਹੇ ਆ, ਉਹਨਾਂ ਦੇ ਉੱਪਰ ਆਪਣਾ ਪੂਰਾ ਸਕੰਜਾ ਕੱਸਿਆ ਹੋਇਆ। ਸਰਕਾਰ ਬਹੁਤ ਜ਼ੋਰ ਸ਼ੋਰ ਨਾਲ ਵੈਰੀਫਿਕੇਸ਼ਨ ਕਰਕੇ ਜਿਹੜੇ ਵੀ ਅਸਲ ਹੱਕਦਾਰ ਨੇ, ਉਹਨਾਂ ਨੂੰ ਹੀ ਜਿਹੜੀ ਪੈਨਸ਼ਨ ਆ, ਉਹ ਉਹਨਾਂ ਦੇ ਖਾਤਿਆਂ ਦੇ ਵਿੱਚ ਪਾਏਗੀ। ਤਾਂ ਸਰਕਾਰ ਦਾ ਕਹਿਣਾ ਹੈ ਕਿ ਜਿੰਨੇ ਵੀ ਲੋਕ ਫਰਜ਼ੀ ਤਰੀਕੇ ਦੇ ਨਾਲ ਪੈਨਸ਼ਨ ਲੈ ਰਹੇ ਆ, ਜਦੋਂ ਹੀ ਇਹ ਵੈਰੀਫਿਕੇਸ਼ਨ ਮੁਕੰਮਲ ਹੋ ਜਾਂਦੀ ਹੈ, ਤਾਂ ਉਮੀਦ ਹੈ ਕਿ ਸਰਕਾਰ ਵੱਲੋਂ ਜਿਹੜੀ ਪੈਨਸ਼ਨ ਦੀ ਰਕਮ ਹੈ, ਉਸ ਦੇ ਵਿੱਚ ਵਾਧਾ ਕਰਕੇ 2500 ਕਰ ਦਿੱਤਾ ਜਾਏ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਤੁਹਾਡੀ ਪੈਨਸ਼ਨ ਹੈ, ਉਹ 2500 ਹੋਣ ਦੀ ਉਮੀਦ ਤਾਂ ਹੀ ਹੈ ਜੇਕਰ ਫਰਜ਼ੀ ਪੈਨਸ਼ਨ ਲੈਣ ਵਾਲਿਆਂ ਦੀਆਂ ਜਿਹੜੀਆਂ ਪੈਨਸ਼ਨਾਂ ਉਹ ਕੱਟੀਆਂ ਜਾਂਦੀਆਂ ਨੇ। ਤਾਂ ਸਰਕਾਰ ਇਸ ਦੇ ਉੱਤੇ ਬਹੁਤ ਹੀ ਜ਼ੋਰ ਸ਼ੋਰ ਦੇ ਨਾਲ ਵੈਰੀਫਿਕੇਸ਼ਨ ਕਰ ਰਹੀ ਹੈ।
ਤੇ ਹੁਣ ਆਪਾਂ ਗੱਲ ਕਰਦੇ ਹਾਂ ਉਮਰ ਦੇ ਵਿੱਚ ਕਿਹੜੇ ਬਦਲਾਵ ਕੀਤੇ ਗਏ ਨੇ। ਤਾਂ ਸਰਕਾਰ ਵੱਲੋਂ ਉਮਰ ਦੇ ਵਿੱਚ ਕੋਈ ਵੀ ਬਦਲਾਵ ਨਹੀਂ ਕੀਤੇ ਗਏ ਨੇ। ਤਾਂ ਜਿੰਨੀਆਂ ਵੀ ਖਬਰਾਂ ਉਮਰ ਦੇ ਵਿੱਚ ਬਦਲਾਵ ਨੂੰ ਲੈ ਕੇ ਆ ਰਹੀਆਂ ਨੇ, ਉਹ ਬਿਲਕੁਲ ਗਲਤ ਨੇ। ਸਰਕਾਰ ਵੱਲੋਂ ਅਜੇ ਪੈਨਸ਼ਨ ਦੀ ਉਮਰ ਦੇ ਵਿੱਚ ਕੋਈ ਵੀ ਬਦਲਾਵ ਨਹੀਂ ਕੀਤਾ ਗਿਆ। ਪਹਿਲਾਂ ਦੀ ਉਮਰ ਦੇ ਹੀ ਲੋਕ ਪੈਨਸ਼ਨ ਅਪਲਾਈ ਕਰ ਸਕਦੇ ਨੇ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।